ਦੇਖ ਸਕਦੇ ਹੋ।
ਕੁਆਲਿਟੀ ਹੈ ਕੰਪਲੀਟ, ਠੰਡ 'ਚ ਆਪਾਂ ਨੂੰ ਠੰਡ ਰੋਕੇਗਾ ਜੀ, ਪੂਰੀ ਠੰਡ ਵਾਸਤੇ ਹੈਗਾ।
ਹਾਂਜੀ ਹਾਂਜੀ
ਇਹ ਮਾਈਕਰੋਫਾਈਬਰ ਹੈ ਅੰਦਰੋਂ ਤੇ ਬਾਹਰੋਂ ਕਾਟਨ ਹੈ, ਪਿਓਰ ਕਾਟਨ ਹੈ ਜੀ।
ਜੀ। ਬਹੁਤ ਪ੍ਰੀਮੀਅਮ ਕੁਆਲਿਟੀ ਜਿਹੜੀ ਇਹਦੀ ਉਹ ਮਿਲੂਗੀ ਆਪਾਂ ਨੂੰ
ਬ੍ਰਾਂਡ ਦਾ ਕੰਫਰਟਰ ਸੈੱਟ ਹੈ, ਕੰਫਰਟਰ ਹੈ, ਇੱਕ ਬੈੱਡ ਸ਼ੀਟ ਹੈ ਤੇ ਦੋ ਪਿੱਲੋ ਕਵਰ ਹੈ।
ਜੀ। ਠੀਕ ਹੈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਪਟਿਆਲੇ। ਸ਼ਹਿਰ ਪਟਿਆਲੇ ਦਾ ਇੱਕ ਆਪਾਂ ਤੁਹਾਨੂੰ ਹੋਮ ਡੈਕੋਰ ਦਾ ਸਟੋਰ ਦਿਖਾਵਾਂਗੇ, ਜਿੱਥੋਂ ਤੁਸੀਂ ਪ੍ਰੀਮੀਅਮ ਕੁਆਲਿਟੀ ਦਾ ਹੋਮ ਡੈਕੋਰ ਦਾ ਸਮਾਨ ਲੈ ਕੇ ਜਾ ਸਕਦੇ ਹੋ। ਐਕਸਪੋਰਟ ਦਾ ਸਾਰਾ ਇਹ ਸਮਾਨ ਆ। ਅੱਜ ਦੀ ਵੀਡੀਓ ਦੇ ਵਿੱਚ ਸਾਰੀ ਆਪਾਂ ਇਹ ਕਲੈਕਸ਼ਨ ਤੁਹਾਨੂੰ ਜਿਹੜੀ ਉਹ ਦਿਖਾਵਾਂਗੇ। ਪ੍ਰੀਮੀਅਮ ਬ੍ਰਾਂਡ ਸਟੋਰ ਪਟਿਆਲਾ ਤੇ ਇਹ ਜਿਹੜਾ ਹੋਮ ਡੈਕੋਰ ਦਾ ਸਾਰਾ ਸਮਾਨ ਹੈ, ਲੀਲਾ ਭਵਨ ਦੇ ਵਿੱਚ ਇਹਨਾਂ ਦਾ ਸਟੋਰ ਹੈ। ਬਾਕੀ ਪ੍ਰੋਪਰ ਐਡਰੈਸ, ਬਾਕੀ ਇਹਨਾਂ ਦੇ ਕੰਟੈਕਟ ਨੰਬਰ ਸਾਰੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਇਹਨਾਂ ਦੀ ਕਲੈਕਸ਼ਨ ਆਪਾਂ ਦਿਖਾਉਂਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪ੍ਰੀਮੀਅਮ ਬ੍ਰਾਂਡ ਸਟੋਰ ਪਟਿਆਲਾ ਤੋਂ ਅਸੀਂ ਇੱਕ ਨਵਾਂ ਡਿਵੀਜ਼ਨ ਸ਼ੁਰੂ ਕੀਤਾ ਹੋਮ ਡੈਕੋਰ ਦਾ, ਜਿਹਦੇ 'ਚ ਆਪਾਂ ਅੱਜ ਬਹੁਤ ਹੀ ਵਧੀਆ ਕੁਆਲਿਟੀ ਦੇ ਐਕਸਪੋਰਟ ਕੁਆਲਿਟੀ ਦਾ ਸਾਰਾ ਸਮਾਨ ਲੈ ਕੇ ਆਏ ਹਾਂ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਨ ਲੱਗੇ ਹਾਂ, ਇੱਕ ਆਸਟ੍ਰੇਲੀਆ ਦਾ ਐਂਕੋ ਬ੍ਰਾਂਡ ਹੈ।
ਹਾਂਜੀ
ਸਾਡੇ ਕੋਲ ਮੈਕਸਿਮਮ ਪ੍ਰੋਡਕਟਸ ਇਸ ਬ੍ਰਾਂਡ ਦੀ ਆਈ ਹੈ। ਇਹ ਡਿਨਰ ਸੈੱਟ ਹੈ ਐਂਕੋ ਦਾ।
ਹਾਂਜੀ ਜੀ।
ਐਂਕੋ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਬਹੁਤ ਫੇਮਸ ਬ੍ਰਾਂਡ ਹੈ। ਬੜੀ ਹਾਈ ਕੁਆਲਿਟੀ ਇਹਨਾਂ ਦਾ ਮਟੀਰੀਅਲ ਹੁੰਦਾ, ਇਹ ਸਾਰਾ ਐਕਸਪੋਰਟ ਕੁਆਲਿਟੀ ਹੈ। ਇਹਦੇ 'ਚ ਸਟਾਰਟ ਕਰਦੇ ਹਾਂ, ਇਹ ਸਾਰਾ ਸਮਾਨ ਐਂਕੋ ਦਾ ਹੈ।
ਹਾਂਜੀ
ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ, ਇਹ ਪੌਟ ਹੈ, ਦੇਖੋ ਕਿੰਨਾ ਪਿਆਰਾ,
ਜੀ।
ਆਪਾਂ ਕੋਈ ਵੀ ਪਲਾਂਟ ਲਗਾ ਸਕਦੇ ਹਾਂ।
ਹਾਂਜੀ
ਤੇ ਇਦਾਂ ਹੀ ਸੈਕਿੰਡ ਇੱਕ ਹੋਰ ਇਸ ਤੋਂ ਵੱਡਾ ਸਾਈਜ਼ ਹੈ।
ਜੀ।
ਇਹ ਸਾਰੇ ਪ੍ਰੋਡਕਟਸ ਜਿਨ੍ਹਾਂ ਦੇ ਪ੍ਰਾਈਸ ਓਰੀਜਨਲ ਤੋਂ ਤੁਹਾਨੂੰ ਸੱਠ ਪਰਸੈਂਟ ਆਫ ਮਿਲੇਗਾ।
ਹਾਂਜੀ
ਸੋ ਸਪੋਜ਼ ਕਰੋ ਇਹਦਾ ਪ੍ਰਾਈਸ ਦੋ ਹਜ਼ਾਰ ਹੈ ਤਾਂ ਤੁਹਾਨੂੰ ਇਹ ਸਿਰਫ ਅੱਠ ਸੌ ਰੁਪਏ 'ਚ ਮਿਲੂਗਾ ਜੀ।
ਹਾਂਜੀ। ਠੀਕ ਹੈ ਜੀ।
ਇਦਾਂ ਹੀ ਨੈਕਸਟ ਪ੍ਰੋਡਕਟ ਇਹਦੀ ਇਹ ਇੱਕ ਹੋਰ ਪੌਟ ਹੈਗਾ ਜੀ, ਜਿਹਦੇ 'ਚ ਆਪਾਂ ਕੋਈ ਪਲਾਂਟ ਲਗਾ ਸਕਦੇ ਹਾਂ।
ਹਾਂਜੀ
ਇਹਨਾਂ ਦੀ ਕੁਆਲਿਟੀ ਦੇਖੋ, ਕੁਆਲਿਟੀ ਬਹੁਤ ਸੁਪਰ ਫਾਈਨ ਹੈ ਜੀ।
ਹਾਂਜੀ। ਤੇ ਬਾਹਰਲੇ ਸਾਰੇ ਇਹ ਬ੍ਰਾਂਡ ਨੇ ਜਿਵੇਂ ਦੱਸਿਆ।
ਇਹ ਸਾਰੇ ਇੰਪੋਰਟਡ ਹੈ ਜੀ, ਐਕਸਪੋਰਟ ਕੁਆਲਿਟੀ ਦਾ ਮਾਲ ਹੈ।
ਹਾਂਜੀ
ਇਦਾਂ ਹੀ ਆ ਦੇਖੋ, ਆਪਣੇ ਕੋਲ ਇਹ ਤਿੰਨ ਕੰਟੇਨਰ ਹੈਗੇ ਆ, ਇਹ ਤਿੰਨ ਦੀ ਪੈਂਕੀ ਪੈਕਿੰਗ ਹੈ, ਆਪਾਂ ਯੂਜ਼ ਕਰ ਸਕਦੇ ਹਾਂ ਕਿਚਨ 'ਚ।
ਹਾਂਜੀ ਜੀ।
ਇਹਨਾਂ ਦੇ ਜਿਹੜਾ ਟੌਪ ਹੈ ਵੁਡਨ ਦਾ ਤੇ ਫ੍ਰਿਕਸ਼ਨ ਨਾਲ ਇਹ ਬੰਦ ਹੁੰਦਾ।
ਹਾਂਜੀ ਹਾਂਜੀ
ਇਹਨਾਂ ਦੀ ਨੀਚੇ ਵਾਲੀ ਕੁਆਲਿਟੀ ਗਲਾਸ ਦੀ ਹੈ, ਬਹੁਤ ਸੁਪਰ ਫਾਈਨ ਕੁਆਲਿਟੀ ਹੈ।
ਜੀ। ਹਾਂਜੀ।
ਇਹ ਵੀ ਅਪਰੋਕਸੀਮੇਟਲੀ ਛੇ ਸੌ ਤਿੰਨ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ।
ਇਸ ਤੋਂ ਇਲਾਵਾ ਆਪਣੇ ਕੋਲ ਕਟਲਰੀ ਹੈ, ਇਹ ਵੀ ਦੇਖੋ ਗੋਲਡਨ ਕਲਰ ਚ ਹੈਗੀ ਕਟਲਰੀ, ਇਹ ਬਹੁਤ ਵਧੀਆ ਕੁਆਲਿਟੀ ਦੀ ਹੈ ਕਟਲਰੀ, ਨਾਰਮਲ ਤੋਂ ਬਿਲਕੁਲ ਡਿਫਰੈਂਟ ਹੈ।
ਹਾਂਜੀ ਜੀ। ਹਾਂਜੀ ਜੀ।
ਇਹਦਾ ਪ੍ਰਾਈਸ ਵੀ ਅਬਾਊਟ ਸੱਤ ਸੌ ਰੁਪੀਸ ਮਿਲ ਜਾਏਗਾ ਇੱਕ ਸੈੱਟ ਦਾ।
ਹਾਂਜੀ
ਇਹ 'ਚ ਫੋਰਕ ਵੀ ਹੈਗੇ ਤੇ ਸਪੂਨ ਵੀ ਹੈਗੇ ਆ। ਇਹ ਜੀ ਇੱਕ ਹੋਰ ਡਿਜ਼ਾਈਨ ਹੈ, ਉਹਦੀ ਚਾਰ ਦੀ ਪੈਕਿੰਗ ਹੈ। ਇਹ ਵੀ ਅਪਰੋਕਸੀਮੇਟਲੀ ਸੱਤ ਸੌ ਪੰਜਾਹ 'ਚ ਤੁਹਾਨੂੰ ਮਿਲ ਜਾਏਗਾ ਇੱਕ ਪੈਕ।
ਹਾਂਜੀ।
ਇਸ ਤੋਂ ਇਲਾਵਾ ਫਿਰ ਜੂਸ ਵਾਸਤੇ ਇਹ ਆਈਟਮ ਹੈ ਆਪਣੇ ਕੋਲ ਇੱਕ ਹੋਰ।
ਹਾਂਜੀ।
ਇਹ ਵੀ ਐਂਕੋ ਬ੍ਰਾਂਡ ਦੀ ਹੈ।
ਜੀ।
ਇਹ ਵੀ ਤੁਹਾਨੂੰ ਅਪਰੋਕਸੀਮੇਟਲੀ ਸੱਤ ਸੌ ਪੰਜਾਹ 'ਚ ਮਿਲ ਜਾਊਗਾ ਜੀ।
ਹਾਂਜੀ।
ਇਸ ਤੋਂ ਇਲਾਵਾ ਤੁਸੀਂ ਇੱਥੇ ਨਜ਼ਰ ਮਾਰੋ, ਸਿਪਰ ਵੀ ਹੈ, ਕਾਫੀ ਮੱਗ ਵੀ ਹੈਗੇ ਹੈ ਬਹੁਤ ਪਿਆਰੇ।
ਹਾਂਜੀ।
ਇਹ ਆਪਾਂ ਕਾਫੀ ਮੱਗ ਜਾਂ ਟੀ ਵਾਸਤੇ ਯੂਜ਼ ਕਰ ਸਕਦੇ ਹਾਂ, ਕਾਫੀ, ਸ਼ੂਗਰ।
ਜੀ।
ਤੇ ਇਹ ਸਟੀਲ ਦੇ ਬਣੇ ਹੈ, ਗਲਾਸ ਪਲੱਸ ਸਟੀਲ।
ਹਾਂਜੀ।
ਉੱਪਰ ਵਾਲਾ ਪਾਰਟ ਸਟੀਲ ਦਾ, ਥੱਲੇ ਗਲਾਸ ਹੈ। ਇਸ ਤੋਂ ਇਲਾਵਾ ਇਹ ਪਲੇਟਸ ਹੈਗੀਆਂ, ਇਹਨਾਂ ਦੀ ਕੁਆਲਿਟੀ ਦੇਖੋ।
ਬਹੁਤ ਪ੍ਰੀਮੀਅਮ ਕੁਆਲਿਟੀ ਦੀਆਂ ਨੇ ਪਲੇਟਸ।
ਇਹ ਸਟੋਨ ਸਟੋਨ ਚ ਹੈ ਜੀ, ਇਹ ਬੋਨ ਚਾਈਨਾ ਨਹੀਂ ਹੈ।
ਹਾਂਜੀ। ਜੀ।
ਸਟੋਨ ਦੀ ਕੁਆਲਿਟੀ ਹੈ, ਬਹੁਤ ਸੁਪਰ ਫਾਈਨ ਕੁਆਲਿਟੀ ਹੈ।
ਹਾਂਜੀ।
ਇਦਾਂ ਹੀ ਆਪਣੇ ਕੋਲ ਇਹ ਕੰਪਲੀਟ ਡਿਨਰ ਸੈੱਟ ਹੈ, ਜਿਹੜਾ ਤੁਹਾਨੂੰ ਸ਼ੁਰੂ ਚ ਦਿਖਾਇਆ ਸੀ।
ਹਾਂਜੀ।
ਉਹ ਵੀ ਫੈਮਿਲੀ ਦੇ ਚਾਰ ਬੰਦਿਆਂ ਵਾਸਤੇ ਡਿਨਰ ਸੈੱਟ ਹੈ।
ਹਾਂਜੀ।
ਫਿਰ ਇਹ ਗਲਾਸਸ ਹੈਗੇ ਹੈ,
ਹਾਂਜੀ।
ਪਾਣੀ ਵਾਸਤੇ ਜਾਂ ਆਪਾਂ ਜੂਸ ਵਾਸਤੇ ਯੂਜ਼ ਕਰ ਸਕਦੇ ਹਾਂ। ਇਹ ਵੀ ਮਤਲਬ ਬਹੁਤ ਫਾਈਨ ਗਲਾਸ ਹੈਗੇ ਆ।
ਹਾਂਜੀ।
ਇਸ ਤਰ੍ਹਾਂ ਹੀ ਡਿਫਰੈਂਟ ਸਿਪਰ ਹੈਗੇ ਐਂਕੋ ਬ੍ਰਾਂਡ ਦੇ।
ਜੀ।
ਇਹ ਵੀ ਹਾਈ ਕੁਆਲਿਟੀ ਮਟੀਰੀਅਲ ਚ ਬਣੇ ਆ।
ਹਾਂਜੀ।
ਇਹਨਾਂ ਦੇ ਵੀ ਕਾਸਟ ਵਿਦਇਨ ਇੱਕ ਹਜ਼ਾਰ ਹੈ। ਸੋ ਇਦਾਂ ਹੀ ਜਿੰਨੀ ਵੀ ਪ੍ਰੋਡਕਟਸ ਹੈ ਸਾਰੀ, ਇਹਨਾਂ ਦੀ ਕਾਸਟ ਜੋ ਪ੍ਰਾਈਸ ਲਿਖਿਆ ਹੈ, ਸੱਠ ਪਰਸੈਂਟ ਆਫ ਮਿਲ ਜਾਏਗਾ ਤੁਹਾਨੂੰ। ਇੱਕ ਸਾਡੇ ਕੋਲ ਇੱਕ ਹੋਰ ਟਰੇ ਹੈਗੀ ਹੈ, ਬੇਕਿੰਗ ਟਰੇ ਹੈ। ਔਰ ਤੁਸੀਂ ਕੁਆਲਿਟੀ ਦੇਖੋ ਇਹਦੇ ਮਟੀਰੀਅਲ ਦੀ ਕਿੰਨੀ ਫਾਈਨ ਹੈ।
ਹਾਂਜੀ।
ਇਹ ਵੀ ਐਂਕੋ ਬ੍ਰਾਂਡ ਦੀ ਹੈ।
ਜੀ।
ਇਹ ਵੀ ਅਪਰੋਕਸੀਮੇਟਲੀ ਤੁਹਾਨੂੰ ਬਾਰਾਂ ਸੌ ਰੁਪਏ 'ਚ ਮਿਲ ਜਾਏਗੀ ਜੀ, ਡਿਸਕਾਊਂਟ ਤੋਂ ਬਾਅਦ।
ਠੀਕ ਹੈ ਜੀ। ਹਾਂਜੀ।
ਇਦਾਂ ਹੀ ਇਹ ਵਾਈਨ ਗਲਾਸਸ ਹੈਗੇ ਆ। ਇਹ ਵੀ ਪੈਕ ਆਫ ਫੋਰ ਹੈ। ਇਹ ਪੰਦਰਾਂ ਸੌ ਦਾ, ਪੰਦਰਾਂ ਸੌ ਰੁਪਏ ਤੁਹਾਨੂੰ ਵਾਈਨ ਗਲਾਸ ਮਿਲ ਜਾਣਗੇ ਚਾਰ।
ਹਾਂਜੀ। ਜੀ।
ਇਹਦੀ ਪੈਕਿੰਗ ਹੈ, ਆ ਦੇਖੋ, ਇਹਦੀ ਪੈਕਿੰਗ ਹੈ, ਫੋਰ ਗਲਾਸਸ ਦੀ ਪੈਕਿੰਗ ਹੈ। ਇਹ ਵੀ ਐਂਕੋ ਦੀ ਪੈਕਿੰਗ ਹੈ। ਇਦਾਂ ਦੀ ਪੈਕਿੰਗ ਆਊਗੀ ਬੜੀ ਹਾਈ ਕੁਆਲਿਟੀ।
ਜੀ। ਸਾਰੇ ਤੁਹਾਨੂੰ ਬਾਹਰਲੇ ਐਕਸਪੋਰਟ ਵਾਲੇ ਬ੍ਰਾਂਡ ਜਿਹੜੇ ਉਹ ਮਿਲਣਗੇ।
ਇਹ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦਾ ਬਹੁਤ ਫੇਮਸ ਬ੍ਰਾਂਡ ਹੈ ਐਂਕੋ।
ਹਾਂਜੀ।
ਮੋਸਟਲੀ ਪ੍ਰੋਡਕਟ ਇਸ ਬ੍ਰਾਂਡ ਦੇ ਹੈ।
ਜੀ।
ਨੈਕਸਟ, ਐਂਕੋ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਸਾਡੇ ਕੋਲ ਕੰਫਰਟਰ ਹੈ। ਕੋ ਕੰਪਨੀ ਸਾਰੇ ਜਾਣਦੇ ਆ ਇਸ ਨੂੰ, ਸਪੇਸਸ ਦਾ ਹੈ।
ਹਾਂਜੀ। ਇਹ ਕੀ ਪ੍ਰਾਈਸ ਰੇਂਜ ਰਹਿਣ ਵਾਲਾ ਜੀ?
ਇਹਦਾ ਓਰੀਜਨਲ ਪ੍ਰਾਈਸ ਦਸ ਹਜ਼ਾਰ ਹੈ ਜਿਹੜਾ ਐਮ ਆਰ ਪੀ ਹੈ, ਪਰ ਇਹ ਸਾਨੂੰ ਸਿਰਫ ਪੱਚੀ ਸੌ ਚ ਮਿਲ ਜਾਏਗਾ ਜੀ।
ਹਾਂਜੀ। ਠੀਕ ਹੈ ਜੀ।
ਪਚੱਤਰ ਪਰਸੈਂਟ। ਇਹਦਾ ਪਿਓਰ ਕਾਟਨ ਚ ਹੈ, ਬਹੁਤ ਵਧੀਆ ਫੈਬਰਿਕ ਹੈ। ਇਹ ਖੋਲ ਕੇ ਦਿਖਾਓ ਜਰਾ।
ਹਾਂਜੀ। ਤੇ ਬਹੁਤ ਆਫਰਾਂ ਤੁਹਾਨੂੰ ਮਿਲਣਗੀਆਂ। ਖੋਲ ਕੇ ਵੀ ਜਿਹੜਾ ਤੁਹਾਨੂੰ ਦਿਖਾ ਦਿੰਦੇ ਓਪਨ ਕਰਕੇ। ਹੋਮ ਡੈਕੋਰ, ਕਰੋਕਰੀ ਜਾਂ ਹੋਰ ਘਰਾਂ ਵਾਸਤੇ ਤੁਸੀਂ ਸਮਾਨ ਸਾਰਾ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਲੈ ਕੇ ਜਾ ਸਕਦੇ ਹੋ ਪ੍ਰੀਮੀਅਮ ਬ੍ਰਾਂਡ ਸਟੋਰ ਪਟਿਆਲਾ ਤੋਂ। ਕੰਫਰਟ ਦੇਖ ਸਕਦੇ ਹੋ।
ਇਹਦਾ ਜਿਹੜਾ ਕੁਆਲਿਟੀ ਹੈ, ਕੰਪਲੀਟ ਠੰਡ 'ਚ ਆਪਾਂ ਨੂੰ ਠੰਡ ਰੋਕੇਗਾ ਜੀ, ਪੂਰੀ ਠੰਡ ਵਾਸਤੇ ਹੈਗਾ।
ਹਾਂਜੀ। ਹਾਂਜੀ।
ਇਹ ਮਾਈਕਰੋਫਾਈਬਰ ਹੈ ਅੰਦਰੋਂ ਤੇ ਬਾਹਰੋਂ ਕਾਟਨ ਹੈ, ਪਿਓਰ ਕਾਟਨ ਹੈ ਜੀ।
ਤੇ ਜੀ, ਬਹੁਤ ਪ੍ਰੀਮੀਅਮ ਕੁਆਲਿਟੀ ਜਿਹੜੀ ਇਹਦੀ ਉਹ ਮਿਲੂਗੀ ਆਪਾਂ ਨੂੰ।
ਤੇ ਨਾਲੇ ਕਿੰਗ ਸਾਈਜ਼ ਹੈ ਜੀ।
ਹਾਂਜੀ।
ਕਿੰਗ ਸਾਈਜ਼ ਦੇ ਬੈੱਡ ਤੇ ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ ਪੈਕਿੰਗ ਚ ਆ ਜਾਏਗਾ।
ਹਾਂਜੀ।
ਤੇ ਪੈਕਿੰਗ ਵੀ ਦੇਖ ਸਕਦੇ ਹੋ, ਓਰੀਜਨਲ ਬ੍ਰਾਂਡ ਦਾ ਹੈ।
ਹਾਂਜੀ।
ਸਪੇਸਸ ਬ੍ਰਾਂਡ ਹੈ ਵੈਲਸਪਨ ਵਾਲਾਂ ਦਾ ਤੇ ਐਕਸਪੋਰਟ ਵਾਸਤੇ ਬਣਿਆ ਸਾਰਾ ਸਮਾਨ।
ਹਾਂਜੀ। ਜੀ।
ਜਿੰਨਾ ਵੀ ਸਮਾਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰਾ ਐਕਸਪੋਰਟ ਕੁਆਲਿਟੀ ਦਾ।
ਹਾਂਜੀ।
ਇਦਾਂ ਹੀ ਇਹ ਕੈਲਵਿਨ ਬ੍ਰਾਂਡ ਦਾ ਕੰਫਰਟਰ ਸੈੱਟ ਹੈ।
ਹਾਂਜੀ।
ਇਹ 'ਚ ਇੱਕ ਕੰਫਰਟਰ ਹੈ, ਇੱਕ ਬੈੱਡ ਸ਼ੀਟ ਹੈ ਤੇ ਦੋ ਪਿੱਲੋ ਕਵਰ ਹੈ।
ਜੀ। ਠੀਕ ਹੈ ਜੀ।
ਇਹਦੀ ਵੀ ਕਾਸਟ ਹੈ ਸੋਲਾਂ ਸੌ ਰੁਪੀਸ।
ਠੀਕ ਹੈ ਸਰ।
ਇਹ ਸੋਲਾਂ ਸੌ ਰੁਪਏ ਤੁਹਾਨੂੰ ਚਾਰ ਫੋਰ ਦੀ ਪੈਕਿੰਗ ਮਿਲ ਜਾਏਗੀ, ਕੰਫਰਟਰ, ਬੈੱਡ ਸ਼ੀਟ ਤੇ ਦੋ ਪਿੱਲੋ ਕਵਰ।
ਹਾਂਜੀ। ਫੋਰ ਦੀ ਪੈਕਿੰਗ ਮਿਲ ਜੂਗੀ। ਹਾਂਜੀ। ਹਾਂਜੀ। ਜੀ।
ਆਹ ਤਾਂ ਆਪਣੇ ਕੋਲ ਬੈੱਡ ਸ਼ੀਟ ਹੈ ਜੀ। ਨਾਰਮਲ ਬੈੱਡ ਸ਼ੀਟ ਆਪਾਂ ਨੇ ਦੇਖੀ ਹੋਣੀ ਆ, ਇਹ ਹੈਗੀ ਹੈ ਜੀ ਓਰੀਜਨਲ ਐਕਸਪੋਰਟ ਦੀ ਬੈੱਡ ਸ਼ੀਟ।
ਹਾਂਜੀ।
ਇਹ ਇੱਕ ਬ੍ਰਾਂਡ ਹੈਗਾ ਫਾਰਮ ਹਾਊਸ ਦੇ ਨਾਮ ਤੇ, ਬਾਹਰ ਵਾਸਤੇ ਬਣੀ ਹੈ ਤੇ ਇਹਦੇ ਚ ਚਾਰ ਪੀਸ ਬੈੱਡ ਸ਼ੀਟ ਹੈਗੀ ਹੈ।
ਹਾਂਜੀ। ਹਾਂਜੀ। ਹਾਂਜੀ।
ਕਈਆਂ 'ਚ ਦੋ ਪੀਸ ਹੈ, ਕਈਆਂ 'ਚ ਚਾਰ ਪੀਸ ਹੈ।
ਜੀ।
ਤੇ ਇਹਦੀ ਵੀ ਮਤਲਬ ਜਿਹੜੀ ਕੁਆਲਿਟੀ ਆਫ ਫੈਬਰਿਕ ਹੈ, ਉਹ ਬਹੁਤ ਸੁਪਰ ਫਾਈਨ ਹੈ।
ਜੀ।
ਜਿਹੜੀ ਨਾਰਮਲ ਬੈੱਡ ਸ਼ੀਟ ਹੈ, ਉਸ ਤੋਂ ਬਿਲਕੁਲ ਡਿਫਰੈਂਟ ਹੈ।
ਹਾਂਜੀ। ਹਾਂਜੀ।
ਹੋਰ ਬ੍ਰਾਂਡ ਹੈ ਪ੍ਰਿੰਸ ਕਮੈਟੋ, ਇਹ ਵੀ ਯੂ ਐਸ ਦਾ ਬ੍ਰਾਂਡ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਵੀ ਉਹਦੀ ਐਕਸਪੋਰਟ ਕੁਆਲਿਟੀ ਦਾ ਮਾਲ ਹੈ।
ਹਾਂਜੀ।
ਇਹ ਨਾਰਮਲੀ ਇੰਡੀਆ 'ਚ ਨਹੀਂ ਮਿਲਦਾ।
ਹਾਂਜੀ।
ਇਹ ਕਈ ਵਾਰੀ ਜਿਹੜੀ ਐਕਸਪੋਰਟ ਦੀ ਦਾ ਸਮਾਨ ਆਪਣਾ ਬਾਹਰ ਨਹੀਂ ਜਾ ਪਾਉਂਦਾ, ਉਹ ਇੰਡੀਆ 'ਚ ਮਿਲ ਜਾਂਦਾ, ਉਹ ਵਾਲਾ ਸਮਾਨ ਹੈਗਾ।
ਹਾਂਜੀ। ਠੀਕ ਹੈ ਜੀ। ਇਹ ਕੀ ਰੇ ਹਾਂਜੀ।
ਤੇ ਇਹਦੀ ਕੁਆਲਿਟੀ, ਇਹ ਚਾਰ ਪੀਸ ਦਾ ਸ਼ੀਟ ਸੈਟ ਹੈ।
ਜੀ।
ਇੱਕ ਇਹਦੇ 'ਚ ਬੈੱਡ ਸ਼ੀਟ ਹੈ, ਇੱਕ ਫਿਟਡ ਸ਼ੀਟ ਹੈ, ਦੋ ਪਿੱਲੋ ਕਵਰ ਹੈ।
ਹੂੰ। ਹਾਂਜੀ ਸਰ।
ਇਹ ਪਿਓਰ ਕਾਟਨ 'ਚ ਹੈ।
ਹਾਂਜੀ।
ਨਾਲੇ ਇੱਕ ਮੇਨ ਗੱਲ ਹੈ, ਇਹ ਇੱਕ ਹਜ਼ਾਰ ਕਾਊਂਟ 'ਚ ਹੈਗਾ।
ਠੀਕ ਹੈ ਜੀ।
ਮਤਲਬ ਇਹਦਾ ਜਿਹੜਾ ਥ੍ਰੈਡ ਕਾਊਂਟ ਹੈ, ਉਹ ਇੱਕ ਹਜ਼ਾਰ ਹੈ।
ਹਾਂਜੀ। ਹਾਂਜੀ।
ਸੋ ਇਹਦੀ ਕੁਆਲਿਟੀ ਆਫ ਕਾਟਨ ਬਹੁਤ ਸੁਪਰ ਫਾਈਨ ਹੈ।
ਹਾਂਜੀ।
ਜਿੱਦਾਂ ਨੈਕਸਟ ਇੱਕ ਹੋਰ ਇਹ ਬ੍ਰਾਂਡ ਹੈਗਾ। ਇਹ ਸਾਰੀ ਬ੍ਰਾਂਡਡ ਬ੍ਰਾਂਡਡ ਬੈੱਡ ਸ਼ੀਟ ਹੈ, ਬਹੁਤ ਹਾਈ ਕੁਆਲਿਟੀ 'ਚ।
ਹਾਂਜੀ। ਜੀ।
ਤੁਹਾਡੇ ਕੋਲ ਕਾਫੀ ਵੈਰਾਈਟੀ ਹੈ। ਇਹ ਸਾਰੀ ਇਹ ਤਿੰਨ ਸੌ ਥ੍ਰੈਡ ਕਾਊਂਟ 'ਚ ਹੈ। ਆਹ ਤੁਸੀਂ ਦੇਖੋ, ਲਿਖਿਆ ਤਿੰਨ ਸੌ ਥ੍ਰੈਡ ਕਾਊਂਟ।
ਹਾਂਜੀ। ਜੀ। ਹਾਂਜੀ।
ਇਹ ਪਿਓਰ ਕਾਟਨ ਦੀ ਹੈ। ਇਹ ਬ੍ਰਾਂਡ ਦੇਖ ਲਓ, ਇਹ ਬ੍ਰਾਂਡ ਹੈ ਵਿੰਸ ਕਮੈਟੋ, ਇਹ ਯੂ ਐਸ ਦਾ ਬ੍ਰਾਂਡ ਹੈ।
ਹਾਂਜੀ।
ਸੋ ਇਦਾਂ ਦੀ ਬੈੱਡ ਸ਼ੀਟ ਸਿਰਫ ਤੁਹਾਨੂੰ ਸਾਡੇ ਕੋਲ ਮਿਲਣਗੀਆਂ।
ਪ੍ਰੀਮੀਅਮ ਕੁਆਲਿਟੀ ਦੀਆਂ bed sheets, crockery, home decor ਦੀਆਂ ਸਾਰੀਆਂ ਚੀਜ਼ਾਂ ਹੁਣ ਪ੍ਰੀਮੀਅਮ ਬ੍ਰਾਂਡ ਸਟੋਰ 'ਤੇ ਵੀ ਜਿਹੜੀਆਂ ਉਹ ਮਿਲਣਗੀਆਂ।
ਇਹ ਸੁਪਰ ਹੋਮ ਲਿਵਿੰਗ ਦੀ ਬੈੱਡ ਸ਼ੀਟ ਹੈ ਜੀ ਤੇ ਇਹਦੇ 'ਚ ਪੰਜ ਡਿਫਰੈਂਟ ਬ੍ਰਾਂਡ ਹੈ।
ਹਾਂਜੀ। ਜੀ।
ਇਹ ਵੀ ਸਾਰੀ ਤਿੰਨ ਪੀਸ ਬੈੱਡ ਬੈੱਡ ਸ਼ੀਟਸ ਹੈਗੀਆਂ ਜੀ।
ਹਾਂਜੀ।
ਇੱਕ ਬੈੱਡ ਸ਼ੀਟ ਹੈ, ਕੋਈ ਕਿੰਗ ਸਾਈਜ਼ ਹੈ, ਕੁਈਨ ਸਾਈਜ਼ ਹੈ, ਡਿਪੈਂਡਿੰਗ ਅਪਨ your bed ਤੁਸੀਂ ਲੈ ਸਕਦੇ ਹੋ। ਇਹ ਫਲੋਰਾ ਦੀ ਹੈ।
ਹਾਂਜੀ।
ਇਦਾਂ ਹੀ ਨੈਕਸਟ ਬ੍ਰਾਂਡ ਆਪਣਾ ਮੈਂਚੈਸਟਰ ਦਾ ਹੈ ਹੈ ਸੁਪਰ ਹੋਮ ਲਿਵਿੰਗ ਦੀ ਹੈ, ਅੱਗੇ ਨੈਕਸਟ ਬ੍ਰਾਂਡ ਹੈ ਇਹਨਾਂ ਦੇ।
ਜੀ। ਹਾਂਜੀ।
ਫਿਰ ਇਹ ਰੋਜ਼ਲਿਨ ਹੈ, ਨੈਕਸਟ ਫਲੇਮਿੰਗੋ ਹੈ।
ਹਾਂਜੀ। ਜੀ।
ਸੋ ਇਹ ਸਾਰੀ ਹਾਈ ਕੁਆਲਿਟੀ ਬੈੱਡ ਸ਼ੀਟ ਹੈ।
ਜੀ।
ਇਹ ਸਾਰੀ ਵਿਦਇਨ ਇੱਕ ਹਜ਼ਾਰ ਹੈ, ਸੱਤ ਸੌ ਤੋਂ ਲੈ ਕੇ ਨੌਂ ਸੌ ਪੰਜਾਹ ਤੱਕ ਰੇਟ ਹੈ ਇਹਨਾਂ ਦਾ।
ਹਾਂਜੀ। ਨੌਂ ਸੌ ਪੰਜਾਹ ਤੱਕ।
ਇੱਦਾਂ ਇੱਕ ਹੋਰ ਬ੍ਰਾਂਡ ਹੈ, ਗਲੂਮ ਦੀ ਹੈ।
ਹਾਂਜੀ।
ਇਹ ਸਾਰੀ ਸੁਪਰ ਹੋਮ ਲਿਵਿੰਗ ਦੀ ਹੈ। ਅੱਗੇ ਅਲੱਗ-ਅਲੱਗ ਇਹਨਾਂ ਦੇ ਬ੍ਰਾਂਡਸ ਹੈਗੇ।
ਬ੍ਰਾਂਡਸ ਨੇ। ਹਾਂਜੀ।
ਸੋ ਇਦਾਂ ਦੀ ਆਪਣੇ ਕੋਲ ਹਿਊਜ ਕਲੈਕਸ਼ਨ ਹੈ ਬੈੱਡ ਸ਼ੀਟ ਦੀ।
ਜੀ।
ਹਰ ਤਰ੍ਹਾਂ ਦੀ ਬੈੱਡ ਸ਼ੀਟ ਮਿਲ ਜਾਏਗੀ ਤੁਹਾਨੂੰ ਜਿਹੜੀ ਪਿਓਰ ਕਾਟਨ ਚ ਹੋਣਗੀਆਂ।
ਹਾਂਜੀ।
ਇਸ ਤੋਂ ਬਾਅਦ ਆਪਣਾ ਟਾਵਲ ਹੈ। ਇਹ ਵੀ ਸਾਰੇ ਇੰਪੋਰਟਡ ਟਾਵਲ ਨੇ ਆਪਣੇ ਕੋਲ। ਇਹਨਾਂ 'ਚ ਕਾਫੀ ਐਂਕੋ ਬ੍ਰਾਂਡ ਦੇ ਹੈ। ਇੱਕ ਦੋ ਜਿੰਨੇ ਵੀ ਟਾਵਲ ਹੈ, ਸਾਰਿਆਂ ਦੀ ਰੇਂਜ ਪੰਜ ਸੌ ਤੋਂ ਲੈ ਕੇ ਛੇ ਸੌ ਤੱਕ ਹੈ ਜੀ।
ਹਾਂਜੀ। ਜੀ।
ਤੇ ਕੁਝ ਐਮਬ੍ਰੋਇਡਰੀ ਵਾਲੇ ਟਾਇਲਟ ਹੈਗੇ ਹੈ ਜੀ ਟਾਵਲਸ।
ਹਾਂਜੀ।
ਜਿੱਦਾਂ ਅਗੇਨ ਐਂਕੋ ਬ੍ਰਾਂਡ ਦਾ ਟਾਵਲ ਹੈ।
ਜੀ, ਤੇ ਟਾਵਲ ਬਹੁਤ ਪ੍ਰੀਮੀਅਮ ਕੁਆਲਿਟੀ ਦੇ ਨੇ ਇਹਨਾਂ ਦੇ ਸਟੋਰ ਦੇ ਉੱਪਰ, ਤੇ ਬਹੁਤ ਆਫਰਾਂ ਦੇ ਵਿੱਚ ਜਿਹੜੇ ਉਹ ਮਿਲ ਜਾਣਗੇ, ਡਿਸਕਾਊਂਟ 'ਤੇ ਆਪਾਂ ਨੂੰ ਜਿਹੜੇ ਉਹ ਮਿਲ ਜਾਣਗੇ। ਜਿਵੇਂ ਕਰੋਕਰੀ ਦਿਖਾਈ ਆ ਜਾਂ ਹੋਰ ਚੀਜ਼ਾਂ ਦਿਖਾਈਆਂ ਨੇ, ਉਸੇ ਤਰ੍ਹਾਂ ਇਹ ਵੀ ਭਾਰੀ ਆਫਰਾਂ 'ਤੇ ਮਿਲਣਗੇ।
ਆਹ ਦੇਖੋ, ਇਹ ਐਮਬ੍ਰੋਇਡਰੀ ਹੈ ਜੀ ਇਹਨਾਂ ਤੋਂ ਟਾਵਲ ਤੇ ਹੋਈ, ਪਿਓਰ ਕਾਟਨ ਦੇ ਹੈ ਵੀ।
ਹਾਂ ਜੀ। ਲਓ ਜੀ, ਐਮਬ੍ਰੋਇਡਰੀ ਵਾਲੇ ਟਾਵਲ ਵੀ ਇੱਥੋਂ ਜਿਹੜੇ ਉਹ ਮਿਲਣਗੇ। ਬਹੁਤ ਕੁਆਲਿਟੀ ਜਿਹੜੀ ਇਹਨਾਂ ਦੀ ਪ੍ਰੀਮੀਅਮ ਹੈ ਤੇ ਬਾਡੀ ਨੂੰ ਇਸ ਤਰ੍ਹਾਂ ਲੱਗੂਗਾ ਵੀ ਬਹੁਤ ਸੌਫਟ ਆਪਾਂ ਯੂਜ਼ ਕਰ ਰਹੇ ਹਾਂ ਨਾ।
ਹਾਂਜੀ, ਹਾਂ, ਇਹ ਡਿਫਰੈਂਟ ਕਲਰ ਹੈ ਜੀ ਇਹਦੇ ਵਿੱਚ ਐਮਬ੍ਰੋਇਡਰੀ ਵਾਲੇ 'ਚ।
ਜੀ, ਇਹ ਵੀ ਐਮਬ੍ਰੋਇਡਰੀ 'ਚ ਹੈ ਜੀ। ਹਾਂਜੀ, ਕਲਰ ਆਪਸ਼ਨਸ ਬਹੁਤ ਸਾਰੀਆਂ ਜਿਹੜੀਆਂ ਇੱਥੇ ਹੈਗੀਆਂ ਨੇ ਤੇ ਡਿਸਪਲੇ ਅਲੱਗ-ਅਲੱਗ ਕਲਰ ਆਪਸ਼ਨਸ ਜਿਹੜੀਆਂ ਹੋਈਆਂ ਹੋਈਆਂ ਨੇ।
ਹਾਂਜੀ ਹਾਂਜੀ। ਫਿਰ ਨੋਟ ਨੋਟਿਕਾ ਦਾ ਦਿਖਾ ਦਿਓ। ਇਹ ਥ੍ਰੀ ਡੀ ਬੱਚਿਆਂ ਵਾਸਤੇ ਕਲਰ ਥ੍ਰੀ ਡੀ ਵੀ ਡਿਜ਼ਾਈਨਸ ਬਣੇ ਆ।
ਹਾਂਜੀ, ਬੇਬੀਜ਼ ਵਾਸਤੇ ਵੀ ਇੱਥੋਂ ਤੁਸੀਂ ਟਾਵਲ ਜਿਹੜੇ ਉਹ ਲੈ ਕੇ ਜਾ ਸਕਦੇ ਹੋ।
ਇਹ ਪੂਰਾ ਕੰਪਲੀਟ ਟਾਵਲ ਸੈੱਟ ਹੈ ਜੀ।
ਹਾਂਜੀ
ਇਹ ਨੋਟਿਕਾ ਦਾ ਹੈਂਡ ਟਾਵਲ ਦਾ ਸੈੱਟ ਹੈ।
ਹਾਂਜੀ
ਕਿਚਨ ਟਾਵਲ ਵੀ ਮਿਲ ਜਾਣਗੇ, ਕੰਪਲੀਟ ਟਾਵਲ ਸੈੱਟ ਵੀ ਮਿਲ ਜਾਏਗਾ।
ਹਾਂਜੀ
ਇਹ ਕੰਪਲੀਟ ਸੈੱਟ ਹੈ ਨੋਟਿਕਾ, ਜਿਹਦੇ 'ਚ ਟੋਟਲ ਮਤਲਬ ਦੋ ਮੇਨ ਟਾਵਲ ਹੋਣਗੇ ਵੱਡੇ, ਫਿਰ ਦੋ ਹੈਂਡ ਟਾਵਲ ਹੈ।
ਹਾਂਜੀ ਜੀ ਹਾਂਜੀ।
ਇਹ ਚਾਰ ਸ਼ੀਟ ਸੈੱਟ ਦੀ ਪੈਕਿੰਗ ਹੈ।
ਤੁਸੀਂ ਆਫਰਾਂ ਦਾ ਫਾਇਦਾ ਲੈ ਸਕਦੇ ਹੋ। Premium brand store, contact number ਇਹਨਾਂ ਦੇ ਸਕਰੀਨ 'ਤੇ ਚੱਲ ਰਹੇ ਨੇ। ਤੇ ਪਟਿਆਲੇ ਦੇ ਵਿੱਚ ਲੀਲਾ ਭਵਨ ਦੇ ਵਿੱਚ ਇਹ ਸਟੋਰ ਹੈ, ਪ੍ਰੀਮੀਅਮ ਬ੍ਰਾਂਡ ਸਟੋਰ, ਤੇ ਪ੍ਰੋਪਰ ਐਡਰੈਸ ਸਕਰੀਨ 'ਤੇ ਹੈ। ਇੱਕ ਵਾਰ ਤੁਸੀਂ ਵਿਜ਼ਿਟ ਕਰੋ, ਹੋਮ ਡੈਕੋਰ ਦੇ ਨਾਲ ਰਿਲੇਟਡ ਚੀਜ਼ਾਂ, ਕਰੋਕਰੀ ਵਗੈਰਾ ਸਾਰੀਆਂ ਚੀਜ਼ਾਂ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ।